ਪਹਿਲਾ ਪ੍ਰਾਈਜ਼ ਸਾਰੇ ਭਰਾਵਾਂ ਦਾ ਫੇਸਬੁੱਕ ਤੇ YouTube channel ਤੇ।
ਪਹਿਲਾ ਭੇਜੋ ਬਾਈ ਹੋਰਾਂ ਨਾਲ ਅਰਸ਼ ਬਰਾੜ ਕੈਨੇਡਾ 400 ਰੁਪਈਆ, ਸ਼ਮਿੰਦਰ ਬਰਾੜ ਜੀ ਸਰਪੰਚ ਸਾਹਿਬ, ਉਹਨਾਂ ਵੱਲੋਂ 5100 ਰੁਪਈਆ, ਨਾਲ ਮਨੋਹਰ ਸਿੰਘ ਜੀ 5100, ਗੁਰਜੀਤ ਬਰਾੜ ਕੈਨੇਡਾ 4100, ਦਵਿੰਦਰ ਬਰਾੜ ਕੈਨੇਡਾ 4100 ਤੇ ਨਾਲ ਸਾਰੀ ਦੀ ਸਾਰੀ ਪ੍ਰਬੰਧਕੀ ਕਮੇਟੀ ਦਾ ਮੈਂ ਤੇ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗਾ। ਬਾਈ ਗੁਰਪ੍ਰਤਾਪ ਸਿੰਘ ਜੀ, ਜਸ਼ਨ ਜੈਲਦਾਰ।
ਦੋਨੋਂ ਥਰਾਜ ਵਾਲੇ ਪਾਸੇ ਹਰਮਨ ਵਰਗੇ ਬਾਈ, ਗੁਲਸ਼ਨ ਵਰਗੇ, ਭੋਲੇ ਵਰਗੇ ਬਾਈ, ਭਿੰਦਰ ਕੈਨੇਡਾ ਵਰਗੇ, ਗੁਲਸ਼ਨ ਕੈਨੇਡਾ ਵਰਗੇ ਆ ਗਏ ਪਰਲੇ ਪਾਸੇ ਬਾਈ।
ਬੱਬਲ ਬਰਾੜ,
ਰਾਮ ਰਾਮ ਜੀ, ਲਵਨੇਕ ਕੁਮਾਰ ਜੀ, ਰਾਮ ਰਾਮ।
ਸਮੁੱਚੇ ਨਗਰ ਦੇ
ਰਾਮ ਰਾਮ, ਆਦਾਬ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ ਜੀ।
ਇਸ ਖੇਡ ਟੂਰਨਾਮੈਂਟ ਦੇ ਲਈ ਸੋ ਸਾਰਿਆਂ ਦਾ ਆਪਾਂ ਦਿਲੋਂ ਧੰਨਵਾਦ ਕਰਦੇ ਹਾਂ। ਲੈ ਵੀ ਨੰਬਰ ਦੱਸੋ ਇੱਕ ਵਾਰੀ ਕਿੰਨੇ ਕਿੰਨੇ ਆ ਬਾਈ ਗਰਾਊਂਡ ਨੰਬਰ 2 ਦੇ।
ਥਰਾਜ ਵਾਲੇ ਹਰਮਨ ਦੀ, ਗੁਲਸ਼ਨ ਦੀ, ਭਿੰਦਰ ਕੈਨੇਡਾ ਦੀ ਟੀਮ ਜੇਤੂ ਰਹੀ ਆ ਪਹਿਲੇ ਮੈਚ
ਦੀ। ਦੀ ਏ ਟੀਮ ਉਹ ਜਿਹੜੀ ਜਿੱਤ ਚੁੱਕੀ ਆ, ਬਹੁਤ ਵੱਡੀਆਂ ਮੁਬਾਰਕਾਂ ਨੇ।
ਪਿੰਡ ਲੂੰਡੇ ਵਾਲਾ ਪਿੰਡ ਆ ਜੀ, ਸ਼ੇਰੂ ਆਇਆ ਬਿਲਕੁਲ, ਸ਼ੇਰੂ ਆਇਆ ਵੀਰੇ।
ਤੇ ਪਿਉਰੀ ਏ, ਇਹ ਟੀਮਾਂ ਵੀਰੇ 2 ਨੰਬਰ ਗਰਾਊਂਡ ਦੇ ਵਿੱਚ ਆਉਣਗੀਆਂ ਜੀ। ਬਹਿਮਣ ਦੀਵਾਨੇ ਦੀ ਟੀਮ ਦਾ ਮੈਚ ਹੈ ਵੀਰੇ ਪਿਉਰੀ ਦੀ ਏ ਟੀਮ ਦੇ ਨਾਲ।
ਜੀ, ਮੁਕਤਸਰ ਜ਼ਿਲ੍ਹੇ ਦਾ। ਛੋਟੂ ਨਹੀਂ ਆਇਆ ਵੀਰੇ, ਛੋਟੂ ਨਹੀਂ ਆਇਆ ਜੀ, ਦੀਵਾਨ ਖੇੜਾ ਵੀ ਨਹੀਂ ਆਈ ਅਜੇ ਤੱਕ ਵੀਰੇ।
ਤੇ ਪਿਉਰੀ ਦੀ ਏ ਟੀਮ ਦਾ ਜਿਹੜਾ ਮੈਚ ਹੋਣਾ ਗਰਾਊਂਡ ਨੰਬਰ 2 ਦੇ ਵਿੱਚ।
ਹੋਰ ਹਰਮਨ ਠੀਕ?
ਇਹ ਟੀਮਾਂ ਆਓ ਜੀ ਬਿਨਾਂ ਕਿਸੇ ਦੇਰੀ ਦੇ, ਬਹੁਤ ਚੋਟੀ ਦਾ ਮੁਕਾਬਲਾ ਹੋਣਾ। ਇਸ ਤੋਂ ਪਹਿਲਾਂ ਥਰਾਜ ਦੀ ਬੀ ਟੀਮ ਜਿਹੜੀ ਜੇਤੂ ਰਹੀ ਹੈ, ਨੋਟ ਕਰ ਲਓ ਜੀ। ਹਾਂਜੀ, ਹਾਂਜੀ, ਥਰਾਜ ਦੀ ਬੀ ਟੀਮ ਜਿਹੜੀ ਜੇਤੂ ਰਹੀ ਹੈ, ਆ ਕੇ ਮੈਚ।
ਆਨੰਦਗੜ੍ਹ ਨਹੀਂ ਆਈ ਵੀਰੇ, ਨਹੀਂ ਆਈ ਜੀ।
ਜੇਤੂ ਰਹੀ ਹੈ ਚੱਲਦੇ ਮੈਚ ਦੇ ਵਿੱਚੋਂ। ਆਓ ਜੀ, ਬਹਿਮਣ ਦੀਵਾਨੇ ਦੀ ਟੀਮ ਤੇ ਪਿਉਰੀ ਏ। ਆਓ ਜੀ।
ਬਹਿਮਣ ਦੀਵਾਨੇ ਦਾ ਮੈਚ ਆ ਜੀ ਪਿਉਰੀ ਨਾਲ ਵੀਰੇ।
ਔਰ ਹਰਮਨ ਕਰਾ ਦਿਓ ਜੀ ਮੈਚ, ਇੱਕ ਖਿਡਾਰੀ ਆ ਕੇ ਹਰਮਨ ਥਰਾਜ ਵਾਲਾ ਮੈਚ ਕਰਾ ਦਈਏ ਆਪਾਂ। ਇਹ ਬੇਨਤੀ ਹੈ ਸਾਡੇ ਵੀਰਾਂ ਨੂੰ, ਬਹੁਤ ਸੋਹਣਾ ਮੈਚ। ਇਸ ਤੋਂ ਬਾਅਦ ਵੀਰੇ ਲੂੰਡੇ ਵਾਲਾ ਜਸ਼ਨ ਦੀ ਟੀਮ ਤੇ ਮਲੋਟ ਦੀ ਟੀਮ ਦੇ ਖਿਡਾਰੀ ਗਰਾਊਂਡ ਨੰਬਰ 1 ਦੇ ਨੇੜੇ ਆ ਜਾਓ ਜੀ। ਲੂੰਡੇ ਵਾਲਾ ਜਸ਼ਨ ਦੀ ਟੀਮ ਤੇ ਮਲੋਟ ਦੀ ਟੀਮ ਦੇ ਖਿਡਾਰੀ, ਗਿੱਦੜਬਾਹਾ ਬੰਟੀ ਦੀ ਟੀਮ ਤੇ ਪਿਉਰੀ ਬੀ, ਇਹ ਟੀਮਾਂ ਆਓ ਜੀ ਗਰਾਊਂਡ ਨੰਬਰ 3 ਦੇ ਨੇੜੇ। ਗਿੱਦੜਬਾਹੇ ਬੰਟੀ ਦੀ
ਬਾਰੇ ਕਾ ਆਈ ਆ ਵੀਰੇ, ਆਈ ਆ ਜੀ, ਸੁੱਖਣ ਵਾਲਾ ਵੀ ਆਈ ਆ ਵੀਰੇ।
ਦਾ ਮੈਚ ਹੋਣਾ ਗਰਾਊਂਡ ਨੰਬਰ 3 ਦੇ ਵਿੱਚ।
ਸੁੱਖਣ ਵਾਲਾ ਵੀ ਆਈ ਆ, ਬਾਰੇ ਕਾ ਵੀ ਆਈ ਆ, ਛੋਟੂ ਨਹੀਂ ਆਇਆ ਵੀਰੇ।
ਹਾਂਜੀ, ਲੈ ਵੀ ਆ ਜਾਓ ਟੀਮਾਂ ਦੇ ਖਿਡਾਰੀ ਵੀਰੇ, ਜਿਹੜੀਆਂ ਜਿਹੜੀਆਂ ਟੀਮਾਂ ਦੇ ਅਸੀਂ ਮੈਚ ਬੋਲਦੇ ਹਾਂ ਜੀ, ਉਹ ਸਾਰੀਆਂ ਟੀਮਾਂ ਵੀਰੇ ਟਾਈਮ ਦੇ ਨਾਲ ਗਰਾਊਂਡ ਦੇ ਵਿੱਚ ਆਉਣਗੀਆਂ ਜੀ।
ਲਾਈਵ ਦੱਸਿਓ ਕਿਵੇਂ ਵੀਰੇ, ਲਾਈਵ ਰੁਕਦਾ ਤਾਂ ਨਹੀਂ?
ਬਹਿਮਣ ਦੀਵਾਨੇ ਦੀ ਟੀਮ ਦਾ ਮੈਚ ਹੈ ਵੀਰੇ ਪਿਉਰੀ ਦੀ ਏ ਟੀਮ ਦੇ ਨਾਲ।
ਜੱਸਾ ਨਹੀਂ ਆਇਆ ਵੀਰੇ, ਜੱਸਾ ਨਹੀਂ ਆਉਂਦਾ ਜੀ।
2 ਦੇ ਵਿੱਚ ਆਓ ਮੁੰਡੇ, ਤੇ ਨਾਲ ਹੀ ਵੀਰੇ 3 ਨੰਬਰ ਗਰਾਊਂਡ ਦੇ ਵਿੱਚ ਵੀ ਅਗਲੀਆਂ ਟੀਮਾਂ ਜਿਹੜੀਆਂ ਤਿਆਰੀ ਰੱਖਣਗੀਆਂ। ਇੱਕ ਬਾਹਰੋਂ ਦੇ ਸਾਰੇ ਸੈੱਟ ਹੀ ਬਹੁਤ ਚੋਟੀ ਦੇ ਬਣੇ ਹੋਏ ਆਪਣੇ ਕੋਲ, ਤੇ ਜਿਵੇਂ ਜਿਵੇਂ ਟੀਮਾਂ ਦੇ ਖਿਡਾਰੀ ਅੱਗੇ ਵੱਲ ਨੂੰ ਜਾਣਗੇ ਔਰ ਚਰਚਾ ਕਹਿੰਦੇ ਹੋ ਜਾਣੀ ਹੈ ਮੇਰੇ ਮਿੱਤਰੋ।
ਮਾਜਰਾ ਨਹੀਂ ਆਉਂਦਾ ਵੀਰੇ, ਨਹੀਂ ਆਉਂਦਾ ਜੀ। ਹਾਂਜੀ ਹਾਂਜੀ ਗੁਰਜੀਤ ਵੀਰੇ।
ਅੱਜ ਲੁੰਡਿਆਂ ਦੀ ਧਰਤੀ ਹੈ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਰੌਣਕਾਂ ਬਹੁਤ ਵੱਡੀਆਂ ਲੱਗੀਆਂ ਹੋਈਆਂ ਇਸ ਧਰਤੀ ਤੇ। ਵੀ ਗੱਭਰੂ ਦੇਸ਼ ਮੇਰੇ ਦੇ ਸੋਹਣੇ, ਚੌੜੀਆਂ ਹਿੱਕਾਂ ਤੇ ਮਨਮੋਹਣੇ ਆ ਗਏ ਵਿੱਚ ਮੈਦਾਨਾਂ ਦੇ। ਆਓ ਦੇਖਣ ਵਾਲੇ ਹੁੰਦੇ ਦੋਸਤੋ ਜੌਹਰ ਜਵਾਨਾਂ ਦੇ, ਵੇਖਣ ਵਾਲੇ ਹੁੰਦੇ ਦੋਸਤੋ ਜੌਹਰ ਜਵਾਨਾਂ ਦੇ।
ਬਹੁਤ ਵਧੀਆ ਵੀਰੇ।
ਅੱਜ ਪਤਾ ਲੱਗਣਾ ਵੀ ਕੌਣ ਕਿੰਨੇ ਕੁ ਪਾਣੀ ਦੇ ਵਿੱਚ ਹੈ, ਕਿੰਨਾ ਕਿੰਨਾ ਨੇ ਦੁੱਧ ਪੀਤਾ ਤੇ ਕਿੰਨਾ ਕਿੰਨਾ ਨੇ ਘੜੱਪ ਘੜੱਪ ਕਰਕੇ ਸਾਰਾ ਦੋਧੀਆਂ ਦੇ ਡਰਾਮੇ ਭਰ ਦਿੱਤੇ ਨੇ। ਇੱਥੇ ਕਹਿੰਦੇ ਫੈਸਲੇ ਹੋ ਜਾਣਗੇ। ਬਾਈ ਜੀ ਬੇਨਤੀ ਹੈ, ਜਿਹੜੀਆਂ ਬੀ ਪੂਲ ਦੀਆਂ ਟੀਮਾਂ ਨੇ ਉਹ ਵੀ ਆਪਣੀ ਆਪਣੀ ਐਂਟਰੀ ਕਰਵਾ ਦਿਓ ਮੇਰਾ ਵੀਰ ਬਣ ਕੇ।
ਰੱਖ ਲਓ ਬਾਈ ਕੋਈ।
ਪਹਿਲੇ ਪੂਲ ਦੇ ਵਿੱਚੋਂ 5 ਟੀਮਾਂ ਅੱਗੇ ਲਈਆਂ ਜਾਣਗੀਆਂ ਜੀ, ਤੇ ਦੂਜੇ ਪੂਲ ਦੇ ਵਿੱਚੋਂ 3 ਟੀਮਾਂ ਅੱਗੇ ਜਾਣਗੀਆਂ ਜੀ।
ਜੱਸਾ ਨਹੀਂ ਆਇਆ ਵੀਰੇ, ਜੱਸਾ ਨਹੀਂ ਆਇਆ ਜੀ।
ਅੱਗੇ ਜਾ ਕੇ ਕੁਆਟਰ ਦੇ ਵਿੱਚ ਟਾਈਆਂ ਕੱਢੀਆਂ ਜਾਣਗੀਆਂ, ਇਹ ਸਾਰੇ ਵੀਰ ਕਿਰਪਾ ਕਰਕੇ ਧਿਆਨ ਦੇਣਗੇ।
ਵਰਿਆਮ ਖੇੜਾ ਦੱਸਾਂਗੇ ਜੇ ਆਈ ਨਰਿੰਦਰ ਵੀਰੇ, ਦੱਸਾਂਗੇ ਜੇ ਆਈ ਤਾਂ।
ਇੱਧਰ ਹੁਸਨਰ ਦੀ ਟੀਮ ਬਹੁਤ ਸੋਹਣਾ ਖੇਡ ਰਹੀ, ਮਿੰਟੂ ਵਰਗੇ ਆ ਗਏ ਮੁੰਡੇ, ਬਹੁਤ ਵਧੀਆ ਟੀਮ ਹੈ, ਬਿੱਲੇ ਵਰਗੇ ਭਰਾ ਨੇ। ਕੀ ਸਕੋਰ ਹੈ ਬਈ? ਨਾਲ ਹੀ ਬਾਈ ਸਾਰੇ ਵੀਰ ਨੋਟ ਕਰ ਲਓ ਜੀ, ਜਿਹੜੀ ਤੀਜੀ ਬਾਲ ਨੈਟ ਕੱਢੀ ਹੈ ਜੀ ਉਹ ਅੰਡਰ ਹੈਂਡ ਚੱਕਣੀ ਹੈ। ਕਈ ਵਾਰੀ ਆਪਾਂ ਸਿੰਗਲ ਹੈਂਡ ਲਾ ਜਾਂਦੇ ਹਾਂ, ਉਹ ਬੇਸ਼ੱਕ ਅੰਡਰ ਹੀ ਹੋਵੇ ਸਿੰਗਲ ਵੀ, ਪਰ ਉਹ ਫਾਉਲ ਹੈ ਜੀ।
ਮਾਜਰਾ ਨਹੀਂ ਆਇਆ ਵੀਰੇ, ਨਹੀਂ ਆਇਆ ਜੀ।
ਤੇ ਅੰਡਰ ਹੈਂਡ ਨੈਟ ਟੱਚ ਜਿਹੜੀ ਫਾਉਲ ਆ ਉਹ ਤਾਂ ਜਿੱਥੇ ਤੁਸੀਂ ਮਰਜ਼ੀ ਸੁੱਟ ਸਕਦੇ ਹੋ, ਡ੍ਰੌਪ ਜਾਂ ਹਾਈਟ, ਉਹ ਤੁਹਾਡਾ ਆਪਦਾ ਇਸ਼ੂ ਹੈ। ਟੋਚਨ ਬੰਦ ਹੈ ਜੀ, ਟੋਚਨ ਦੀ ਇੱਥੇ ਨੈਟ ਮੈਂ ਪਾਰ ਕਰ ਸਕਦਾ। ਤੇ ਸਾਰੇ ਵੀਰ ਕਿਰਪਾ ਕਰਕੇ ਸਾਡਾ ਹੁਣ ਸਾਥ ਦੇਣਗੇ। ਬਹੁਤ ਬਹੁਤ ਮਿਹਰਬਾਨੀ ਹੈ ਤੁਹਾਡੇ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ ਹੈ। ਤੇ ਨਾਲ ਹੀ ਸੂਰਜ ਇੱਕ ਵਾਰੀ 3 ਦਾ ਵੀ ਮੈਚ ਬੋਲਦੀ ਅਗਲਾ ਕਿਹੜਾ ਬਾਈ?
ਮੈਚ ਚਲਾਓ ਵੀਰੇ, ਮੈਚ ਚਲਾਓ ਜੀ। ਕੱਲ ਵਾਲਾ ਟੂਰਨਾਮੈਂਟ ਕੈਂਸਲ ਆ ਵੀਰੇ, ਕੱਲ ਵਾਲਾ ਕੈਂਸਲ ਆ ਜੀ ਟੂਰਨਾਮੈਂਟ। ਕੱਲ ਨੂੰ ਭਾਗੋ ਮਾਜਰਾ ਟੂਰਨਾਮੈਂਟ ਕੈਂਸਲ ਆ ਵੀਰੇ।
ਲੈ ਵੀ ਸ਼ੁਰੂ ਕਰੋ ਜੀ ਮੈਚ ਬਈ। ਬੈਰੋਂ ਦਵਾਨੇ ਦੀ ਟੀਮ ਤੇ ਨਾਲ ਬਈ ਪੌੜੀਏ, ਇਹ ਟੀਮਾਂ ਸ਼ੁਰੂ ਕਰ ਲਓ ਜੀ ਮੈਚ ਜਲਦੀ ਦੇ ਨਾਲ। ਇਧਰਲੇ ਪਾਸੇ ਸਾਡਾ ਵੀਰ ਨੱਥੂ ਵਾਲੀਆ ਤਰਸੇਮ ਪ੍ਰਧਾਨ ਜਲਪਾਨ ਦੀ ਸੇਵਾ ਕਰਦੇ ਹੋਏ ਅੱਜ ਇਸ ਟੂਰਨਾਮੈਂਟ ਦੇ ਉੱਪਰ ਪਹੁੰਚਿਆ, ਬਹੁਤ ਬਹੁਤ ਧੰਨਵਾਦ ਹੈ। ਜ਼ਰੂਰ ਮਾਨ ਸਨਮਾਨ ਕਰਿਓ ਜਿੰਨਾ ਹੋ ਸਕੇ ਵੀਰ ਦਾ, ਬਹੁਤ ਬਹੁਤ ਧੰਨਵਾਦ ਹੋਵੇਗਾ।
ਧੰਨਵਾਦ ਜੀ ਤੇਜਪਾਲ ਸਿੰਘ ਜੀ, ਬਹੁਤ ਬਹੁਤ ਧੰਨਵਾਦ। YouTube channel ਤੇ ਸਵਾਗਤ ਆ ਜੀ।
ਲੈ ਵੀ ਬਈ ਚਲਾਓ ਯਾਰ ਮੈਚ ਔਰ ਕਰੀਏ ਜੀ ਸ਼ੁਰੂਆਤ ਆਪਾਂ ਮੈਚ ਦੀ।
ਔਰ ਬਈ ਹੁਣ ਚਲਾਈਏ ਮੈਚ ਆਪਾਂ, ਬਹੁਤਾ ਜਿਹੜਾ ਕੰਮ ਲੇਟ ਨਾ ਕਰੀਏ ਮੇਰਾ ਵੀਰ ਬਣ ਕੇ। ਉਸ ਤੋਂ ਬਾਅਦ ਬਈ ਆਪਾਂ ਮੈਚ ਕਰਵਾਵਾਂਗੇ ਗਰਾਊਂਡ ਨੰਬਰ 3 ਦੇ ਵਿੱਚ ਪਿਉਰੀ ਦੀ ਬੀ ਟੀਮ ਤੇ ਗਿੱਦੜਬਾਹਾ ਬੰਟੀ। ਇਹ ਟੀਮਾਂ ਦੇ ਖਿਡਾਰੀ ਗਰਾਊਂਡ ਨੰਬਰ 3 ਦੇ ਨੇੜੇ ਆਓ ਜੀ। ਪਿਉਰੀ ਦੀ ਬੀ ਟੀਮ
ਕਮਲ ਜੈਪੁਰ ਨਹੀਂ ਆਇਆ ਵੀਰੇ, ਕਮਲ ਜੈਪੁਰ ਨਹੀਂ ਆਇਆ ਜੀ।
ਮੈਚ ਹੋਣਾ ਗਰਾਊਂਡ ਨੰਬਰ 3 ਦੇ ਵਿੱਚ। ਇਹ ਟੀਮਾਂ ਆ ਗਏ ਬਿਨਾਂ ਕਿਸੇ ਦੇਰੀ ਦੇ, ਬੜਾ ਕਦੇ ਚੋਟੀ ਦਾ ਮੁਕਾਬਲਾ ਜਿਹੜਾ ਖੇਡਿਆ ਜਾਣਾ ਹੈ। ਇਸ ਤੋਂ ਬਾਅਦ 1 ਨੰਬਰ ਗਰਾਊਂਡ ਦੇ ਵਿੱਚ ਲੋਂਡੇ ਵਾਲਾ ਜਸ਼ਨ ਦੀ ਟੀਮ ਤੇ ਮਲੋਟ ਦੀ ਟੀਮ ਦਾ ਜਿਹੜਾ ਮੈਚ ਗਰਾਊਂਡ ਨੰਬਰ 1 ਦੇ ਵਿੱਚ ਖੇਡਿਆ ਜਾਣਾ ਜੀ। ਇਹ ਟੀਮਾਂ ਦੇ ਖਿਡਾਰੀ ਬਿਲਕੁਲ ਗਰਾਊਂਡਾਂ ਦੇ ਬਿਲਕੁਲ ਨੇੜੇ ਰਹਿਣਗੇ ਜੀ। ਇਹ ਬੇਨਤੀ ਹੈ ਜੀ ਸਾਡੀ। ਬਹੁਤ ਸੋਹਣਾ ਮੈਚ ਹੋਣਾ ਜੀ। ਔਰ ਉਧਰਲੇ ਪਾਸੇ ਵੀਰ ਸਾਡੇ ਪ੍ਰਬੰਧਕ ਕਹਿ ਰਹੇ ਵੀ ਅੱਜ ਜਿਹੜੇ 10 ਨਵੇਂ ਖਿਡਾਰੀ ਹੋਣਗੇ, ਲਾਈਵ ਵਾਲੇ ਵੀਰ ਵੀ ਵੇਖ ਲੈਣ ਤੇ ਵਰਿੰਦਰ ਨਾਲ ਜਿਹੜੇ ਜਿੰਨੇ ਵੀ ਜਿਹੜੇ ਦਰਸ਼ਕ ਵੀ ਨੇ ਉਹ ਵੀ ਵੇਖ ਲੈਣ। ਜਿਹੜੇ 10 ਨਵੇਂ ਖਿਡਾਰੀ ਹੋਣਗੇ, ਇਹ ਵੀਰ ਸਾਡੇ ਮਾਸਟਰ ਜੀ ਹੁਣੀ ਕਹਿ ਰਹੇ ਵੀ ਆਪਾਂ ਅੱਜ ਨਵੇਂ ਖਿਡਾਰੀਆਂ ਦਾ ਕਿਤੇ ਮਾਨ ਸਨਮਾਨ ਲੈ ਵੀ। ਵਰਿੰਦਰ ਅਰਸ਼ਦੀਪ ਬਰਾੜ ਕੈਨੇਡਾ ਗੋਲਡਨ ਸਪਾਂਸਰ ਹੈ ਇਸ ਖੇਡ ਟੂਰਨਾਮੈਂਟ ਦਾ। ਬਹੁਤ ਵੱਡਾ ਮੈਂ ਧੰਨਵਾਦ ਕਰਾਂਗਾ ਸਾਡੇ ਭਰਾ ਦਾ, ਬੜੀ ਕਹਿੰਦੇ ਵੱਡੀ ਸਹਾਇਤਾ ਸਾਨੂੰ ਭੇਜੀ ਹੈ। ਅਰਸ਼ਦੀਪ ਬਰਾੜ ਇਸੇ ਨਗਰ ਤੋਂ ਭਰਾ ਸਾਡਾ ਜਾ ਵਸਿਆ ਵਿੱਚ ਕੈਨੇਡਾ ਦੇ ਆ, ਉਹ ਵੀ ਅੱਜ ਦੇ ਇਸ ਖੇਡ ਟੂਰਨਾਮੈਂਟ ਨੂੰ ਤੱਕ ਰਿਹਾ ਬਾਈ ਹੈ। ਜਿਨ੍ਹਾਂ ਨੇ ਮਿਹਨਤ ਕੀਤੀ ਇਸ ਖੇਡ ਟੂਰਨਾਮੈਂਟ ਦੇ ਲਈ, ਉਹਨਾਂ ਸਾਰਿਆਂ ਦਾ ਧੰਨਵਾਦ ਕਰਾਂਗੇ ਆਪਾਂ। ਲਓ ਮੈਚ ਇੱਕ ਤੇ ਵੀ ਤਗੜਾ ਹੈ, ਇੱਕ ਪਾਸੇ ਪਿੰਡ ਵਾਲੇ ਮੁੰਡੇ ਆ, ਇੱਕ ਪਾਸੇ ਮਲੋਟ ਦੀ ਟੀਮ ਆ ਗਈ ਹੈ। ਆਓ ਦੇਖਾਂਗੇ ਕੌਣ ਜਿੱਤ ਕੇ ਬੱਲੇ ਬੱਲੇ ਕਰਾਉਂਦਾ ਹੈ। ਇਹ ਤੇ ਗੱਲ ਕਹਿੰਦੇ ਸਾਰੀ ਹੈ ਜਿਹੜੀ ਟਾਈਮ ਟਾਈਮ ਦੀ ਹੈ ਵੀ ਮੂਰਖਾਂ ਦਾ ਕੰਮ ਗੱਲ ਕਿਸੇ ਦੀ ਨਾ ਮੰਨਣੀ ਹੈ ਤੇ।